ਲਓ ਵੀ ਮਿੱਤਰੋ, ਗਰਮੀ ਬਹੁਤ ਜ਼ਿਆਦਾ ਸੀ ਤੇ ਬੱਚੇ ਕਹਿੰਦੇ ਸੀ, ਬਾਈ ਪਾਪਾ ਮੈਨੂੰ ਘੁਮਾ ਕੇ ਲਿਆਓ, ਵਾਟਰਫਾਲ ਦਿਖਾ ਕੇ ਲਿਆਓ। ਆਪਾਂ ਫਿਰ ਘਰ 'ਚ ਹੀ ਲਿਆਂਦਾ ਪਲਾਸਟਿਕ ਦਾ ਟਿਊਬ ਟੱਬ ਤੇ ਉਦੋਂ ਫਿਰ ਬੱਚੇ ਖੁਸ਼ ਹੋ ਗਏ। ਤੇ ਜਦੋਂ ਆਵਾਜ਼ ਆਈ, ਪਾਪਾ ਵੇਖੋ ਵੇਖੋ, ਲੈ ਵੀ ਸਤਗੀਰ ਨੂੰ ਚੜ੍ਹ ਗਿਆ ਚਾਅ ਮੇਰੇ ਪੁੱਤ ਨੂੰ। ਤੇ ਉਦੋਂ ਬਾਅਦ ਅਸੀਂ ਦੁਪਹਿਰਾ ਸੀਗਾ ਜ਼ਿਆਦੇ, ਮੈਂ ਹੁਣ ਨਹੀਂ ਲਾਉਣਾ, ਤੇ ਸੌਂ ਗਏ ਬੱਚੇ। ਤੇ ਫਿਰ ਉੱਠਦੇ ਸਾਰ ਚਾਹ ਚੂ ਪੀਤੀ ਤੇ ਮੈਂ ਕਿਹਾ ਲੈ ਵੀ ਉੱਠੋ ਸ਼ੇਰੋ, ਆਪਾਂ ਹਵਾ ਹੁਵਾ ਭਰੀਏ। ਉਹਦੇ ਵੀਰ ਤਾਂ ਲੈ ਮਸਤੀ 'ਚ ਪਿਆ। ਫਿਰ ਮੈਂ ਤੇ ਸਤਗੀਰ ਨੇ ਖੋਲ੍ਹਿਆ ਭਾਈ ਤੇ ਆਪਾਂ ਫਿਰ ਕਰਤੀ ਸਟਾਰਟ। ਤੇ ਮੈਂ ਸਤਗੀਰ ਆਪਦੀ ਕਰਨ ਲੱਗ ਗਿਆ ਬਲੌਗਿੰਗ ਲੈ ਆਪਦੇ ਚੈਨਲ ਲਈ। ਭਾਈ ਇਹਦਾ ਚੈਨਲ ਵੀ ਹੈਗਾ ਬਣਾਇਆ ਵਾ ਆਪਾਂ, ਠੀਕ ਆ, ਵੱਡਾ ਬਲੌਗਰ ਇਹਦੇ ਚੈਨਲ ਦਾ ਨਾਮ। ਤੇ ਜੇ ਤੁਸੀਂ ਉੱਥੇ ਜਾ ਕੇ ਵੀ ਸਬਸਕ੍ਰਾਈਬ ਕਰ ਸਕਦੇ ਤੇ ਇਹਦੀਆਂ ਵੀਡੀਓ ਦੇਖ ਸਕਦੇ ਆ। ਲਓ ਵੀ ਮਿੱਤਰੋ, ਆਪਾਂ ਆਹ ਵਾਲਾ ਟੱਬ ਲਿਆਂਦਾ ਤੇ ਉਹ ਵਾਲਾ ਨਾਲ ਹਵਾ ਭਰ ਲਈ ਹੈ ਤੇ ਦੇਖੀ ਚੱਲਿਓ, ਆਪਾਂ ਹਵਾ ਭਰਾਂਗੇ ਇਹਦੇ 'ਚ ਨਾ। ਲੈ ਵੀ ਕਰਦੇ ਆ ਮੂਹਰੇ ਸਤਗੀਰ, ਕਰਦੇ ਸ਼ੁਰੂਆਤ। ਚਲੋ ਵੀ ਸਤਗੀਰ ਨੇ ਪੂਰੀ ਆਪਦੀ ਫਾਰਮੈਲਿਟੀ ਕਰੀ ਜਾਂਦਾ ਪੂਰੀ ਦੀ ਪੂਰੀ। ਆਪਾਂ ਖਿਲਾਰ ਲਿਆ ਇਹਨੂੰ ਪੂਰੇ ਦਾ ਪੂਰਾ ਲੌਬੀ ਦੇ ਵਿੱਚ ਆਪਾਂ ਮਿੱਤਰੋ। ਲੈ ਵੀ ਸਤਗੀਰ ਕਰਾ ਸੈਟਿੰਗ ਯਾਰ। ਤੇ ਲੈ ਵੀ ਆਪਾਂ ਕਰਾਉਣ ਲੱਗੇ ਸੈਟਿੰਗ ਸਤਗੀਰ ਨੇ ਸਾਡੇ ਨਾਲ ਤੇ ਹੁਣ ਅਸੀਂ ਭਰਾਂਗੇ ਇਹਦੇ 'ਚ ਹਵਾ। ਲੈ ਵੀ ਮਿੱਤਰਾ ਲਾਤਾ ਆਪਾਂ ਪੰਪ ਜਿਹਾ ਉਹਦੇ ਨਾਲ, ਇਲੈਕਟ੍ਰਿਕ ਪੰਪ ਜਿਹਾ ਦੇ ਦਿੰਦੇ ਨਾਲ ਬਾਈ ਇਹਦੇ ਨਾਲ। ਲੈ ਨਾਲ ਨਾਲ ਬੱਚੇ ਫਨ ਸ਼ਨ ਕਰਦੇ ਆ, ਨਾਲੇ ਨੱਚਦੇ ਆ, ਵਿੱਚ ਟੱਪਦੇ ਆ, ਵਿੱਚ ਖੜ੍ਹ ਖੜ੍ਹ ਵੇਂਹਦੇ ਆ। ਲੈ ਵੀ ਭਰੀ ਜਾਂਦੀ। ਸਤਗੀਰ ਕਹਿੰਦਾ ਐ ਖੁਸ਼ ਹੋ ਗਿਆ ਪੂਰਾ। ਲੈ ਲੈ ਲੈ, ਇਹਨੂੰ ਵੀ ਚਾਅ ਚੜ੍ਹ ਗਿਆ ਵੀ ਆਹ ਕਿ ਨਜ਼ਾਰੇ ਆ ਇਹਦੇ 'ਚ। ਪੁੱਤ ਨਹਾਵਾਂਗੇ ਹੁਣ ਆਪਾਂ ਫਿਰ। ਵੇਖੀ ਚਲੋ ਹੋਰ ਪੂਰੀ ਹਵਾ ਟਾਈਟ ਹੋਈ ਜਾਂਦੀ ਪੂਰੀ ਬਈ। ਜਦੋਂ ਪੂਰਾ ਇਹਦੇ 'ਚੋਂ ਵਲ ਵੁਲ ਜਿਹੇ ਨਿਕਲ ਗਏ, ਪੂਰਾ ਹਵਾ ਨਾ ਹੋ ਗਿਆ। ਹਵਾ ਕਾਫੀ ਟਾਈਮ ਲੱਗੀ, ਮੈਂ ਤਾਂ ਕਿਤੇ ਥੋੜ੍ਹਾ ਟਾਈਮ ਹੀ ਲੱਗੂ, ਪਰ ਇਹਦੇ 'ਤੇ ਕਾਫੀ ਟਾਈਮ ਲੱਗ ਗਿਆ ਸੀ ਹਵਾ ਭਰਨ 'ਤੇ। ਇਹਦੀਆਂ ਦੋ ਲੇਅਰ ਜਿਹੀਆਂ ਹੁੰਦੀਆਂ ਬਈ, ਥੱਲੇ ਵਾਲੀ ਲੇਅਰ ਵੀ ਪਹਿਲਾਂ ਫਿਲ ਕਰਨੀ, ਪੂਰੀ ਹਵਾ ਭਰਨੀ ਪੈਂਦੀ, ਉਹ ਉੱਪਰਲੀ ਲੇਅਰ ਦੀ ਵਿੱਚ ਵੀ। ਲੈ ਹੌਲੀ ਹੌਲੀ ਪੂਰਾ ਟਾਈਟ ਹੁੰਦਾ ਜਾਂਦਾ। ਤੇ ਮਿੱਤਰ ਸਾਡੇ ਪਿਆਰੇ ਉਹਦੇ ਵੀਰ ਵਰਗੇ ਫਿਰਦੇ ਆ ਵੀ ਕਦੋਂ ਇਹ ਭਾਈ ਹਵਾ ਭਰੇ। ਲੈ ਵੀ ਪੂਰੀ ਹੁਣ ਟਾਈਟ ਹੋ ਗਿਆ ਸੀ ਤੇ ਹੁਣ ਬਹਿ ਬਹਿ ਵੇਂਹਦੇ ਕੰਨੀਆਂ ਜਿਹੀਆਂ ਤੇ। ਤੇ ਲੈ ਵੀ ਫਿਰ ਆਪਾਂ ਥੋੜ੍ਹੇ ਟਾਈਮ ਨੂੰ ਮੈਂ ਕਿਹਾ ਵੀ ਆਪਾਂ ਸ਼ੁਰੂ ਕਰਦੇ ਹਾਂ, ਆਪਾਂ ਅੰਦਰ ਬਾਹਰ ਲੈ ਕੇ ਜਾਂਦੇ ਹਾਂ। ਲੈ ਸਾਡਾ ਛੋਟਾ ਉਦੇਸ਼ ਵੀਰ ਵੀ ਕਰਦਾ ਮਸਤੀ, ਅੱਜ ਇਹਨੂੰ ਵੀ ਨਵਾਵਾਂਗੇ ਆਪਾਂ ਟੱਬ ਦੇ ਵਿੱਚ। ਤੇ ਲੈ ਬੈਠ ਕੇ ਪੋਜ ਬਣਾ ਬਣਾ ਬਹਿੰਦੇ ਆ ਤਾਂ ਮਿੱਤਰੋ, ਲੈ ਪੂਰੇ ਖੁਸ਼ ਹੈ। ਤੇ ਮੈਂ ਫਿਰ ਉਦੋਂ ਬਾਅਦ ਜੀ ਗਰਮੀ ਜ਼ਿਆਦਾ ਸੀ ਤੇ ਮੈਂ ਕਿਹਾ ਪੁਰਾਣੀ ਕੋਈ ਮੂਵੀ ਲਾ ਕੇ ਆਪਾਂ ਵੇਹਨੇ ਹਾਂ ਨਾ ਟਾਈਮ ਤੇ ਫੰਕਸ਼ਨ ਕੀਤਾ ਪੁਰਾਣੀ ਮੂਵੀ ਲਾ ਕੇ। ਤੁਹਾਨੂੰ ਪਤਾ ਆਨੰਦ ਆਉਂਦਾ ਜਦੋਂ ਪੁਰਾਣੀ ਜਿਹੀ ਕੋਈ ਮੂਵੀ ਲਾ ਕੇ ਵੇਖ ਕੇ ਨਾ ਵੀ ਆਪਣੀਆਂ ਸ਼ਕਲਾਂ ਕਿਹੋ ਜਿਹੀਆਂ ਸੀ ਤੇ ਨਾਚ ਗਾਣਾ ਕਿਹੋ ਜਿਹਾ ਸੀ।
ਤੇ ਥੋੜ੍ਹਾ ਅਜੀਬ ਜਿਹਾ ਲੱਗਦਾ ਤੇ ਨਾਲੇ ਇਹਨੇ ਫਨ ਸ਼ਨ ਜਾਂਦਾ, ਗੱਲਾਂ ਬਾਤਾਂ ਪੁਰਾਣੀ ਯਾਦਾਸ਼ਤ ਜਿਹੀਆਂ ਹੁੰਦੀਆਂ ਨਾ। ਫਿਰ ਉੱਠੋ ਬੱਬੂ, ਕਰੀਏ ਆਪਾਂ ਬਾਹਰ ਲੈ ਕੇ ਚੱਲੀਏ। ਹੁਣ ਥੋੜ੍ਹਾ ਮੌਸਮ ਠੀਕ ਹੋ ਗਿਆ, ਧੁੱਪ ਘੱਟ ਗਈ ਤੇ ਆਪਾਂ ਬਾਹਰ ਲੈ ਕੇ ਟੱਬ ਨੂੰ ਚਲੇ ਗਏ ਅੰਦਰ। ਤੇ ਸਦਕੀਰ ਵੀ ਮੂਹਰੇ ਮੂਹਰੇ ਫਿਰਦਾ ਵੀ ਭਾਈ ਛੇਤੀ ਛੇਤੀ ਆਓ। ਲੈ ਵੀ ਆਪਾਂ ਲਵਾ ਤਾ ਪੂਰੇ ਥੱਲੇ ਆਪਾਂ ਉੱਥੇ ਜਿੱਥੇ ਟੂਟੀ ਆਪਣੇ ਨਾਲ ਹੀ ਸੀਗੀ। ਤੇ ਲੈ ਵੀ ਆਪਾਂ ਰੱਖਤਾ ਟੱਬ ਚੱਕ ਕੇ, ਤੁਹਾਨੂੰ ਪਤਾ ਲੱਗ ਹੀ ਗਿਆ ਪੂਰਾ ਵੱਡਾ। ਪਹਿਲਾਂ ਤਾਂ ਪੈਪ ਰਾਹੀਂ ਦੇਖਿਆ, ਛੋਟੀ ਪੈਪ ਰਾਹੀਂ। ਮੈਂ ਕਿਹਾ ਪੈਪ ਨਾਲ ਗੱਲ ਬਣਨੀ ਨਹੀਂ, ਡੈਡੀ ਕਹਿੰਦਾ ਤੇ ਇਹ ਤਾਂ ਮੋਟਰ ਛੱਡੋ ਭਾਈ, ਫੇਰ ਹੀ ਗੱਲ ਬਣੂ। ਮੋਟਰ ਦਾ ਥੋੜ੍ਹਾ ਠੰਡਾ ਸੀ ਤੇ ਪੈਪ ਦਾ ਥੋੜ੍ਹਾ ਜਿਹਾ ਨਰਮ ਜਿਹਾ ਸੀ ਪਾਣੀ। ਲੈ ਵੀ ਆ ਜਾ ਉਦੈਵੀਰ ਸਿੰਘ, ਲਾਹੀਏ ਕੱਪੜੇ ਤੇ ਮਾਰੀਏ ਛਾਲਾਂ ਵਿੱਚ ਇਹਦੇ, ਫਨ ਸ਼ਨ ਕਰਾਂਗੇ ਪੂਰਾ। ਨਾਲੇ ਬਾਹਰ ਯਾਰ ਪੂਲਾਂ 'ਤੇ ਪਤਾ ਨਹੀਂ ਕਿਵੇਂ ਕਿਵੇਂ ਦੇ, ਤੁਹਾਨੂੰ ਪਤਾ ਅੱਜ ਕੱਲ੍ਹ ਵੀਡੀਓ ਅਜੀਬ ਜਿਹੀਆਂ ਆਉਂਦੀਆਂ, ਕੋਈ ਕੁਛ ਤੁਰਿਆ ਫਿਰਦਾ। ਇੱਥੇ ਆਪਾਂ ਸਾਫ਼ ਸੁਥਰਾ ਪਾਣੀ ਨਹਾਵਾਂਗੇ ਜ਼ਿੰਦਗੀ 'ਚ, ਹੈ ਨਾ, ਨਾਲੇ ਆਪਦੇ ਫੈਮਿਲੀ ਨਾਲ ਖੁਸ਼। ਤੇ ਐਵੇਂ ਬਾਹਰ ਜਾ ਕੇ ਗੰਦਾ ਪੈਂਦਾ ਪਾਣੀ ਮੂੰਹ 'ਚ ਪੈਂਦਾ ਮੁੜ ਕੇ, ਹੈ ਨਾ। ਪਹਿਲਾਂ ਆਹ ਦੇਖੋ ਜਵਾਕ ਪੂਰੇ ਫਨ ਸ਼ਨ ਕਰਦੇ ਆ। ਹਲੋ ਲਓ ਵੀ ਲੈ, ਇੱਕ ਦੂਜੇ 'ਤੇ ਪੂਰਾ ਪੂਰਾ ਪਾਣੀ ਪੂਣੀ ਪਾਉਂਦੇ। ਲੈ ਇੰਨੇ ਨਾਲ ਨਾਲੇ ਖੁਸ਼ ਜਵਾਕ, ਨਾਲੇ ਆਪਾਂ ਖੁਸ਼। ਆਪਾਂ ਵੀ ਲਾਹ ਤੇ ਕੱਪੜੇ ਨਹਾਉਣ ਲਈ ਨਾ ਜਵਾਕਾਂ ਦਾ, ਤੇ ਫੁਹਾਰਾ ਜਿਹਾ ਬਣਾ ਕੇ ਲੈ ਵੀ ਮੈਂ ਵੀ ਵਾਟਰਫਾਲ ਵੀ ਕਰ ਦਈਏ ਤੁਹਾਡੇ ਉੱਤੋਂ, ਤੁਹਾਨੂੰ ਇਹ ਵੀ ਫੀਲਿੰਗ ਆ ਜਾਊਗੀ, ਹੈ ਨਾ। ਨਾਲ ਨਾਲ ਨਜ਼ਾਰੇ ਲਈ ਗਏ, ਨਾਲੇ ਫੰਕਸ਼ਨ ਕਰੀ ਗਏ ਬੱਚਿਆਂ ਦੇ ਨਾਲ, ਨਾਲੇ ਖੁਸ਼, ਨਾਲੇ ਪੂਰੇ ਇੰਜੋਏ ਕੀਤਾ। ਤੇ ਕਿੱਥੇ ਉਹ ਮੇਰੇ ਖਿਆਲ ਪਤਾ ਨਹੀਂ ਕਿਹੜੀ ਜਗ੍ਹਾ 'ਤੇ ਹੁਣ ਨਵਾਂ ਨਵਾਂ ਖੁੱਲ੍ਹਿਆ, ਉਹ ਕਹਿੰਦੇ ਆ ਜਾਓ ਜੀ 1200 ਰੁਪਈਏ ਦੇ ਵਿੱਚ ਇੱਕ ਜਾਣਾ। ਤੇ ਇੱਥੇ ਪਰ ਆਪਾਂ ਪੂਰਾ ਦਿਨ, ਨਾਲੇ ਆਪਣੇ ਕੋਲ ਟੱਬ ਬਣ ਗਿਆ, ਜਦੋਂ ਮਰਜ਼ੀ ਆਪਦਾ ਕੱਢੋ, ਹਵਾ ਭਰੋ ਤੇ ਭਰਾ ਸਾਰਾ ਟੱਬਰ ਨਹਾਓ। ਆਵੇ ਆ ਵੀ ਆਦੇਸ਼ ਵੀਰ, ਮਾਰ ਵੀ ਤੂੰ ਵੀ ਚੁੱਭੀ ਸਾਡਾ। ਇਹ ਆਦੇਸ਼ ਵੀਰ ਦੇ ਵੀ ਪੈਰ ਡਬੋ ਤੇ ਲੈ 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 ਲੈ, ਚੱਲ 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 ਚੱਲ। ਆਦੇਸ਼ ਵੀਰ ਵੀ ਪਾਉਂਦਾ ਇਹ, ਉਹ ਚੱਕ ਵੜ ਗਿਆ ਆਦੇਸ਼ ਵੀਰ ਵੀ। ਦੇਖੀਂ ਭਾਈ ਉਹ ਟੱਬ ਵਾਲਾ ਜਿਵੇਂ ਉਹ ਪਾਣੀ 'ਚ ਕਰੀ ਜਾਂਦੇ ਕੁਛ, ਕਿਤੇ ਤੂੰ ਵੀ ਨਾ ਕੁਛ ਕਰ ਜੀਂ ਭਾਈ, ਹੋਰ ਤਾਂ ਬਾਕੀ ਸਰ ਜੂਗਾ ਸਾਡਾ। ਲੈ ਵੀ ਮਿੱਤਰੋ, ਨਾਲ ਨਾਲ ਫੰਕਸ਼ਨ ਚੱਲੀ ਗਿਆ ਤੇ ਨਾਲੇ ਆਪਾਂ ਇੰਜੋਇਮੈਂਟ ਕਰਦੇ ਗਏ ਬੱਚਿਆਂ ਨਾਲ। ਲਓ ਵੀ ਮਿੱਤਰੋ, ਹੁਣ ਆ ਗਈ ਸਾਡੀ ਵੀ ਵਾਰੀ। ਲੈ ਵੀ ਆਪਾਂ ਵੀ ਫਿਰ ਪੂਰਾ ਫੰਕਸ਼ਨ ਕੀਤਾ, ਨਾਲੇ ਆਨੰਦ ਲਿਆ ਤੇ ਨਾਲੇ ਪੂਰੇ ਬੱਚਿਆਂ ਦੀ ਰੂਹ ਖੁਸ਼ ਹੋ ਗਈ, ਯਾਰ ਪਾਪਾ ਨੇ ਟੱਬ ਲਿਆ ਕੇ ਦਿੱਤਾ। ਤੇ ਨਾਲੇ ਹੈ ਨਾ ਇੰਜੋਇਮੈਂਟ, ਜਦੋਂ ਮਰਜ਼ੀ ਨਹਾਓ ਆਪਦੇ ਘਰੇ, ਫਰੈਸ਼ ਪਾਣੀ ਵਰਤੋ, ਨਾਲ ਗੰਦੇ ਪਿੰਦੇ। ਚਲੋ ਠੀਕ ਆ, ਜਿਹੜੇ ਬੰਦੇ ਸੈਲੀਬ੍ਰੇਟ ਕਰਦੇ ਬਾਹਰ ਜਾ ਕੇ ਉਹਨਾਂ ਦੇ ਅਲੱਗ ਆਨੰਦ ਹੋਊ, ਪਰ ਮੈਨੂੰ ਤਾਂ ਆਪਦੇ ਬੱਚਿਆਂ ਦੇ ਵਿੱਚ ਹੀ ਤੇ ਆਪਦੀ ਫੈਮਿਲੀ ਦੇ ਵਿੱਚ ਹੀ ਆਨੰਦ ਆ ਜਿਹੜਾ ਆਉਂਦਾ, ਤੇ ਉਹਦੇ ਵਰਗੀ ਰੀਸ ਨਹੀਂ ਬਾਈ। ਬਸ ਤੇ ਇਹੀ ਕਰਕੇ ਆਪਾਂ ਫੰਕਸ਼ਨ ਕਰੀਦੇ ਆ ਤੇ ਨਾਲੇ ਆਪਦੇ ਬੱਚਿਆਂ ਨੂੰ ਖੁਸ਼ ਕਰੋ ਤੇ ਨਾਲੇ ਨਜ਼ਾਰੇ ਲਓ, ਨਾ ਬਾਹਰ ਜਾਣ ਦੀ ਲੋੜ ਕੋਈ। ਤੇ ਇੰਨੇ ਨਾਲ ਫੰਕਸ਼ਨ ਸਾਡੀ ਕੰਪਲੀਟ ਹੋ ਗਈ। ਤੇ ਮਾਤਾ ਕਹਿੰਦੀ ਆਪਾਂ ਅੱਜ ਤੰਦੂਰ 'ਤੇ ਰੋਟੀਆਂ ਬਣਾਵਾਂਗੇ, ਤੰਦੂਰ ਵੀ ਬਾਲਤਾ ਮਿੱਤਰੋ। ਲੈ ਵੀ, ਤੇ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਤੇ ਸਾਡੀ ਸ਼ੇਅਰ ਕਰ ਦਿਓ, ਜੇ ਸੋਹਣੀ ਲੱਗੀ ਤਾਂ ਕਮੈਂਟ ਵੀ ਪਿਆਰਾ ਜਿਹਾ ਕਰ ਦਿਓ। Okay, bye bye.